ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅਸੀਂ ਅੱਜ IMA Batala, ਡਾਕਟਰਾਂ ਦੀ ਐਸੋਸੀਏਸ਼ਨ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਬਟਾਲਾ, ਉਹਨਾਂ ਦੀ ਤਰਫੋਂ ਤੁਹਾਡੇ ਕੋਲ ਅਸੀਂ ਮੈਡੀਸਨਸ ਦਾ ਕੈਂਪ ਲਗਾਉਣ ਵਾਸਤੇ ਆਏ ਆਂ। ਸਾਨੂੰ ਪਤਾ ਵੀ ਹੁਣ ਹੜ੍ਹਾਂ ਦੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਨੇੜੇ ਤੇੜੇ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ ਤੇ ਪਾਣੀ ਜਦੋਂ ਆ ਜਾਂਦਾ ਹੈਗਾ ਤਾਂ ਉਹ ਬੜਾ ਨੁਕਸਾਨ ਕਰਦਾ ਹੈਗਾ। ਤੇ ਉਹਦੇ ਤੋਂ ਵੀ ਜ਼ਿਆਦਾ ਨੁਕਸਾਨ ਹੁਣ ਹੈਗਾ ਕਿ ਜਦੋਂ ਪਾਣੀ ਉਤਰ ਜਾਂਦਾ, ਕੁਝ ਪਾਣੀ ਜਿਹੜਾ ਖੜ੍ਹਾ ਰਹਿੰਦਾ ਹੈਗਾ, ਉਹ ਜਿਹੜਾ ਖੜ੍ਹਾ ਪਾਣੀ ਰਹਿੰਦਾ ਹੈਗਾ, ਉਹਦਾ ਜ਼ਿਆਦਾ ਨੁਕਸਾਨ ਹੈ। ਉਹ ਚੀਜ਼ ਮੈਂ ਤੁਹਾਨੂੰ ਦੱਸਣ ਵਾਸਤੇ ਪਹਿਲਾਂ, ਕੈਂਪ ਸ਼ੁਰੂ ਕਰਨ ਤੋਂ ਪਹਿਲਾਂ ਦੱਸਾਂਗਾ ਕਿ ਜਿੱਥੇ ਜਿੱਥੇ ਵੀ ਸਾਡੇ ਪਾਣੀ ਖੜ੍ਹਾ ਨਾ, ਉਹ ਪਾਣੀ ਖੜ੍ਹਾ ਨਹੀਂ ਹੋਣ ਦੇਣਾ, ਉੱਥੋਂ ਉਹਨੂੰ ਖਤਮ ਕਰ ਦਿਓ। ਜੇ ਖਤਮ ਨਹੀਂ ਹੁੰਦਾ ਤੇ ਉਹਦੇ ਤੇ ਡੀਜ਼ਲ ਪਾ ਦਿਓ, ਤੇਲ ਪਾ ਦਿਓ, ਤਾਂ ਜੀ ਉਹਦੇ ਵਿੱਚ ਮੱਛਰ ਦੇ ਲਾਰਵੇ ਨਹੀਂ ਪੈਦਾ ਹੋਣ। ਮੱਛਰ ਪੈਦਾ ਹੋਏਗਾ, ਮੱਖੀ ਪੈਦਾ ਹੋਏਗੀ। ਜਿਹੜੇ ਮੱਛਰ ਨੇ ਉਹ ਜੇ ਕੱਟਣਗੇ, ਸਾਨੂੰ ਮਲੇਰੀਆ ਹੋਏਗਾ। ਮਲੇਰੀਆ ਦੇ ਨਾਲ ਨਾਲ ਤੁਹਾਨੂੰ ਪਤਾ ਵੀ ਡੇਂਗੂ ਦਾ ਬੁਖਾਰ ਵੀ ਹੁੰਦਾ, ਅੱਜ ਕੱਲ੍ਹ ਡੇਂਗੂ ਹੋ ਜਾਂਦਾ। ਉਹਦੇ ਵਿੱਚ ਸਿਰ ਦਰਦ ਹੁੰਦੀ ਹੈ, ਬੁਖਾਰ ਬਹੁਤ ਤੇਜ਼ ਹੁੰਦਾ, ਉਲਟੀਆਂ ਆਉਂਦੀਆਂ ਨੇ, ਸਾਰਾ ਸਰੀਰ ਜਿਹੜਾ ਹੈਗਾ ਉਹ ਟੁੱਟਦਾ ਭੱਜਦਾ ਹੈਗਾ। ਤੋ ਇਸ ਤਰ੍ਹਾਂ ਦੇ ਜਿਹੜੇ ਲੱਛਣ ਆਉਂਦੇ ਨੇ, ਤੇ ਅਸੀਂ ਅਗਰ ਮੱਛਰ ਨੂੰ ਮਾਰ ਦੇਵਾਂਗੇ ਤੇ ਫਿਰ ਇਹ ਬਿਮਾਰੀਆਂ ਨਹੀਂ ਹੋਣਗੀਆਂ। ਦੂਸਰਾ, ਸ਼ਾਮ ਨੂੰ ਆਪਣੇ ਕੱਪੜੇ ਜਿਹੜੇ ਨੇ ਪੂਰੇ ਪਾਓ, ਪੂਰੇ ਕਵਰ ਕਰਕੇ ਰੱਖੋ। ਮਾਸਕੀਟੋ ਰਿਪੈਲੈਂਟ ਜਿਹੜੀਆਂ ਹੁੰਦੀਆਂ ਨੇ, ਓਡੋਮੋਸ ਵਗੈਰਾ, ਉਹਨਾਂ ਨੂੰ ਮਲ ਕੇ ਰੱਖੋ ਤਾਂ ਹੀ ਮੱਛਰ ਨਾ ਕੱਟਣ। ਜੇ ਤੁਸੀਂ ਪੂਰੇ ਕੱਪੜੇ ਪਾਏ ਹੋਣਗੇ, ਫਿਰ ਮੱਛਰ ਨਹੀਂ ਕੱਟਣਗੇ। ਤੇ ਇਹ ਮੱਛਰਾਂ ਤੋਂ ਬਚਾਅ ਹੈਗਾ। ਤੇ ਤੁਸੀਂ ਰੋਜ਼ ਦੇਖਣਾ ਹੈਗਾ ਕਿ ਸਾਡਾ ਕੋਈ ਭਾਂਡਾ ਹੈਗਾ ਜਿਹਦੇ 'ਚ ਪਾਣੀ ਤਾਂ ਨਹੀਂ ਖੜ੍ਹਾ ਹੈਗਾ। ਜੇ ਖੜ੍ਹੇ ਪਾਣੀ ਦੇ ਵਿੱਚ ਜਿਹੜਾ ਮੱਛਰ ਪੈਦਾ ਹੁੰਦਾ ਹੈਗਾ, ਭਾਂਡਿਆਂ 'ਚ ਵੀ ਜੇ ਮੱਛਰ ਹੈਗਾ, ਜੇ ਸਾਡੇ ਗਮਲਿਆਂ 'ਚ ਵੀ ਪਾਣੀ ਹੈਗਾ, ਉੱਥੇ ਵੀ ਜਿਹੜਾ ਹੈਗਾ ਮੱਛਰ ਪੈਦਾ ਹੋ ਜਾਂਦਾ ਹੈ। ਦੂਸਰਾ, ਇਹਨਾਂ ਦਿਨਾਂ ਦੇ ਵਿੱਚ ਜਦੋਂ ਪਾਣੀ ਤੋਂ ਬਾਅਦ ਬਿਮਾਰੀਆਂ ਦੇ ਵਿੱਚ ਕੀ ਆ ਕਿ ਜਿਹੜਾ ਪਾਣੀ ਪਿਆ ਹੁੰਦਾ ਅਸੀਂ ਵੈਸੇ ਪੀ ਲੈਂਦੇ ਹਾਂ। ਤੁਸੀਂ ਜਿਹੜਾ ਵੀ ਪਾਣੀ ਪੀਣਾ ਹੈਗਾ ਉਹਨੂੰ ਉਬਾਲਣਾ, ਉਬਾਲ ਕੇ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਪਾਣੀ ਪੀਣਾ ਹੈਗਾ। ਤੇ ਜੇ ਕਿਸੇ ਨੂੰ ਟੱਟੀਆਂ ਉਲਟੀਆਂ ਤੇ ਲੱਗ ਜਾਂਦੀਆਂ ਨੇ ਤੇ ਅਸੀਂ ਤੁਹਾਨੂੰ ORS ਵੀ ਦੇਵਾਂਗੇ ਤੇ ਨਾਲ ਘਰ ਦੇ ਵਿੱਚ ਹੁੰਦਾ ਵੀ ਨਮਕ, ਥੋੜ੍ਹੀ ਜਿਹੀ ਚੀਨੀ ਤੇ ਨਿੰਬੂ ਪਾ ਕੇ ਉਹਨੂੰ ਘੋਲ ਪਿਲਾ ਕੇ ਪਿਲਾ ਦਿਓ। ਉਹਦੇ ਨਾਲ ਜਿਹੜੀ ਹੈਗੀ ਉਹ ਜਿਹੜੀ ਸਾਡੀ ਪਾਣੀ ਦੀ ਘਾਟ ਹੈਗੀ ਉਹ ਠੀਕ ਖਤਮ ਹੋ ਜਾਂਦੀ ਹੈਗੀ। ਫਿਰ ਚਮੜੀ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਸਕਿਨ ਪ੍ਰੋਬਲਮਸ, ਫੰਗਲ ਇਨਫੈਕਸ਼ਨਸ ਹੁੰਦੀਆਂ ਨੇ, ਉਹ ਵੀ ਜਿਹੜਾ ਹੈਗਾ ਸਵੇਰੇ ਸ਼ਾਮ ਨੂੰ ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋਵੋ ਤੇ ਤੇਲ ਲਗਾਓ। ਜੇ ਜ਼ਿਆਦਾ ਤਕਲੀਫ ਹੈਗੀ ਤੇ ਦਵਾਈ ਦੇਵਾਂਗੇ, ਨਾਲ ਟਿਊਬ ਹੈਗੀ, ਉਹ ਟਿਊਬ ਜਿਹੜੀ ਲਗਾ ਸਕਦੇ ਹੋ ਤੁਸੀਂ। ਸੋ ਇਹ ਜਿਹੜੀਆਂ ਪ੍ਰੀਵੈਂਸ਼ਨਸ ਨੇ, ਜਿਹੜੀਆਂ ਬਿਮਾਰੀਆਂ ਤੋਂ ਅਸੀਂ ਕਿਸ ਤਰ੍ਹਾਂ ਬਚਣਾ ਹੈਗਾ, ਹੁਣ ਅਸੀਂ ਤੁਹਾਨੂੰ ਚੈੱਕ ਵੀ ਕਰਾਂਗੇ ਤੇ ਨਾਲ ਤੁਹਾਨੂੰ ਦਵਾਈਆਂ ਵੀ ਦੇਵਾਂਗੇ। ਬਹੁਤ ਬਹੁਤ ਧੰਨਵਾਦ। 12 ਕਿਲੋਮੀਟਰ ਦੀ ਦੂਰੀ ਤੇ ਔਰ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਹੈ। ਅਸੀਂ ਧੁੱਸੀ ਨੂੰ ਕ੍ਰਾਸ ਕਰਕੇ ਆਏ ਹਾਂ। ਧੁੱਸੀ ਪਿਛਲੇ ਪਾਸੇ ਹੈ, ਧੁੱਸੀ ਤੋਂ ਅੱਗੇ ਪਿੰਡ ਇਹ ਵਸਦਾ ਹੈਗਾ। ਤੇ ਇਹਨਾਂ ਪਿੰਡਾਂ ਨੇ ਬੜੀ ਜਿਹੜੀ ਮਾਰ ਝੱਲੀ ਹੈ ਪਾਣੀ ਦੀ, ਬਹੁਤ ਦੁੱਖ ਝੱਲਿਆ ਇਹਨਾਂ ਨੇ। ਤੇ ਇੱਕ ਇਸ ਪਿੰਡ ਦੀ ਇਹ ਇਤਿਹਾਸਕ ਮਹੱਤਤਾ ਵੀ ਹੈਗਾ ਕਿ ਇੱਥੇ ਇੱਕ ਬੜਾ ਪੁਰਾਣਾ ਮੰਦਿਰ ਹੈਗਾ। ਇਸ ਮੰਦਿਰ ਕਰਕੇ ਇਸ ਪਿੰਡ ਦੀ ਬੜੀ ਦੂਰ ਦੂਰ ਤੱਕ ਨਾਮ ਹੈਗਾ। ਹਾਂਜੀ, ਹਾਂਜੀ, ਹਾਂਜੀ। ਤੋ ਇਹ ਪਿੰਡ ਦਾ ਨਾਮ ਹੈਗਾ ਧਰਮਕੋਟ ਪੱਤਣ, ਬਿਲਕੁਲ ਪੱਤਣ ਦਰਿਆ ਦੇ ਰਾਵੀ ਦੇ ਕੰਢੇ ਤੇ। ਧੰਨਵਾਦ।